ਹਾਂ ਨਾ
ਕਿਉਂ ਸ਼ੇਰ ਆ ਗਿਆ ਤਾਂ ਦਵਾਈ ਦਵਾਉਣ ਗਿਆ ਤਾਂ ਨਾਲ ਕਹਿੰਦਾ ਸਬਜ਼ੀ ਸਬਜ਼ੀ ਵੱਢੀ।
ਨਹੀਂ, ਤੂੰ ਇੱਧਰ ਦੱਸ, ਦੁਪਹਿਰੇ ਕਾਹਤੇ ਆਇਆ ਤੂੰ?
ਮੈਂ ਆਉਂਗਾ ਦੁਪਹਿਰੇ ਮੈਂ।
ਮੈਨੂੰ ਐ ਦੱਸ, ਦੁਪਹਿਰੇ ਦੁਪਹਿਰੇ ਕਾਹਤੇ ਆਇਆ ਤੂੰ?
ਹਾਂ, ਇਸੇ ਖੁਸ਼ੀ ਦੇ ਵਿੱਚ ਦੁਪਹਿਰੇ ਆਇਆ, ਇਹਨੂੰ ਲੇਟ ਫੀਸ ਹੈ, ਠੰਡੇ ਦੀ ਬੋਤਲ ਹੁਣ ਇਹਦੇ ਕੋਲ ਲੈ ਕੇ ਗਏ।
ਆ ਤੂੰ ਕਦੇ ਉਹ ਕਰਦਾ? ਅੱਜ
ਠੰਡੇ ਦੀ ਬੋਤਲ ਲੈ ਕੇ ਆ ਆਪਣਾ, ਵਾਪਸ ਮੁੜ ਜਾ, ਵਾਪਸ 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 ਮੁੜ ਜਾ।
ਹਾਂ ਚਲੋ ਉਹ ਆ
ਕਦ ਆਇਆ ਇਹ?
ਦੁਪਹਿਰੇ ਆਇਆ, ਦੁਪਹਿਰੇ
ਮੈਂ ਲੈ
ਦੁਪਹਿਰੇ ਆਇਆ ਸੀ।
ਹਾਂ, ਉਹ ਐਂ ਕਰ, ਮੈਂ ਦੁਪਹਿਰੇ ਨਹੀਂ ਆਇਆ।
ਤੂੰ ਕਦ ਆਇਆ?
ਦੁਪਹਿਰੇ ਆਇਆ ਤੇ ਟਾਈਮ ਲਗਾ, ਚਾਰ ਵੱਜ ਕੇ ਅੱਠ ਮਿੰਟ ਹੋ ਗਏ।
ਟਾਈਮ ਦੇਖ, ਚਾਰ ਵੱਜ ਕੇ ਅੱਠ ਮਿੰਟ ਹੋ ਗਏ।
ਆ ਕੋਈ ਆਉਣ ਦਾ ਟਾਈਮ ਆ? ਇਹ ਟਾਈਮ ਤਾਂ ਲੋਕਾਂ ਦੀ ਛੁੱਟੀ ਹੋਣੇ ਵਾਲੀ ਹੋ ਜਾਂਦੀ ਆ।
ਕਦ ਆਇਆ ਇਹ?
ਦੁਪਹਿਰੇ
ਦੁਪਹਿਰੇ
ਲੈ ਆ ਦੇਖ, ਟਾਈਮ ਦੇਖ,
ਚਾਰ ਵੱਜ ਕੇ ਅੱਠ ਮਿੰਟ ਤੇ ਆਇਆ। ਤੂੰ ਕਦ
ਹੋ ਗਏ ਚਾਰ ਦੂਣੀ
ਤੂੰ
ਆਇਆ ਤੂੰ?
ਅੱਠ।
ਦੁਪਹਿਰੇ ਆਇਆ ਯਾਰ,
ਹੁਣ ਤੂੰ ਹੀ ਦੱਸ ਦੇ।
ਉਹ ਮੈਂ ਆਉਣਾ ਆ ਗਿਆ ਮੈਂ,
ਤੂੰ ਮੇਰੀ ਗੱਲ ਐ ਦੱਸ।
ਉਹ ਕੋਈ ਨਾ, ਇਹਦੇ ਘਰ ਨੂੰ ਸ਼ੇਰ ਨੇ ਫੜ ਲਿਆ ਤਾਂ ਯਾਰ।
ਖੜ ਜਾ। ਆਹੋ, ਸ਼ੇਰ ਨੇ ਫੜ, ਮੈਂ ਫੜ ਦੂੰ ਸ਼ੇਰ ਖੱਬੀ ਖਾਨਾ
ਉਹ ਨਹੀਂ, ਪਰ
ਉਹ ਦੇਖ ਲਾ,
ਸਾਲਾ।
ਨਹੀਂ,
ਪੁੱਛ ਲਾ ਸੋਨੀ ਤੇ।
ਇਹ ਰਾੜਾ
ਉਹ ਸੋਨੀ,
ਉਹ ਆਪਣੇ ਪਿੰਡ
ਇਹ ਡੰਡੇ ਖਾਊਗਾ ਮੇਰੇ ਤੇ।
ਉਹ
ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ ਬਾਈ ਜੀ।
ਲੈ ਵੀ ਦੋ ਲੜ ਕੱਸਤੇ ਮੈਂ ਕਰਦਾ।
ਇੱਧਰ ਸੋਨੀ ਫੋਰਮੈਨ, ਫੋਰਮੈਨ ਸਾਹਿਬ
ਸੋਨੀ ਬਾਈ।
ਬਾਈ ਸਤਿ ਸ਼੍ਰੀ ਅਕਾਲ ਸਾਰੇ ਵੀਰਾਂ ਨੂੰ ਜੀ।
ਬਾਈ ਜੀ, ਇਹ ਤਾਂ ਬਹੁਤ ਕੰਮ ਕਰਦਾ, ਦੇਖ ਮੱਥੇ ਦੀ ਗਰਮੀ ਦੇਖ।
ਹਾਂਜੀ, ਸਾਰੇ ਵੀਰਾਂ ਨੂੰ ਜੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਕੰਮ ਨਹੀਂ
ਇਹਦਾ ਫਾਦਰ ਸਾਹਿਬ,
ਯਾਰ, ਫਾਦਰ ਸਾਹਿਬ ਉਹ ਛੱਡ ਯਾਰ, ਉਧਰ ਨਾ ਬਣਾਈ ਵੀਡੀਓ ਕਿਉਂਕਿ ਕਹਿਣਾ ਹੀ ਛੱਡ ਦੇਣਾ ਆਪਾਂ ਨੇ ਬੰਦੇ ਨੂੰ ਜਦ ਬੰਦਾ ਮੰਨਦਾ ਹੀ ਨਹੀਂ ਹੈਗਾ ਹਨਾ।
ਉਹ ਫਾਦਰ
ਨਹੀਂ ਫਿਰ ਫਿਰ
ਉਹ ਯਾਰ ਨਹੀਂ ਪਾ ਹੁੰਦੇ, ਜੇ ਤੁਹਾਨੂੰ ਮੈਂ ਕਹਿੰਦਾ ਮੇਰੇ ਤੇ ਨਹੀਂ ਪਾ ਹੁੰਦੇ ਕੱਪੜੇ ਇੰਨੇ।
ਨਹੀਂ ਤੁਸੀਂ ਯਾਰ
ਨਹੀਂ, ਜੇ ਹੁਣ ਹੁਣ ਤਾਂ ਸੋਨੀ ਹਲੇ ਜੀਰੀ ਦਾ ਸੀਜ਼ਨ ਚੱਲਿਆ ਨਹੀਂ। ਅੱਜ ਸਵੇਰੇ ਕਹਿ ਕੇ ਪਰਨਾ ਬਣਵਾਇਆ, ਮੈਂ ਕਿਹਾ ਪਰਨਾ ਬਣਵਾ।
ਨਹੀਂ ਪਤਾ ਪਤਾ ਹੁਣ ਤੁਸੀਂ ਗਲਤ ਗੱਲ ਕਰੋ, ਫਾਦਰ ਸਾਹਿਬ ਤੁਹਾਨੂੰ ਕਹਿਣਾ ਪੈਣਾ ਉਹਨੂੰ।
ਹਾਂ, ਕਹਿਣਾ ਪੈਣਾ,
ਫਿਰ ਨਾਲੇ ਕਹਿੰਦਾ ਪਤਾ ਅੱਜ ਦੇ ਬਾਅਦ ਆਪਾਂ ਕਹਿਣਾ ਨਹੀਂ ਯਾਰ।
ਵੀਡੀਓ ਚਾਉਣ ਨੂੰ ਨਹੀਂ ਕਹਿਣਾ।
ਅੱਛਾ, ਵੀਡੀਓ ਪਾਉਣਾ
ਹਾਂ, ਵੀਡੀਓ ਚਾਉਣ ਨੂੰ ਫਾਦਰ ਸਾਹਿਬ ਤਾਂ ਹੁਣ ਫਾਦਰ ਸਾਹਿਬ ਹੀ ਰਹੂਗਾ।
ਫਾਦਰ ਸਾਹਿਬ,
ਹੁਣ ਹੋਰ ਕਿ ਚਾਚਾ ਕਹਿ ਦਈਏ ਹੁਣ ਜਾਂ ਤਾਇਆ ਕਹਿ ਦਈਏ ਇਹਨੂੰ।
ਨਹੀਂ ਮੈਨੂੰ ਹੁਣ ਕਿਆ ਪਤਾ, ਤੁਸੀਂ ਪਤਾ ਗੱਲ ਤਾਂ ਉਹਦੀ ਨਹੀਂ ਹੋਈ ਹੈਗੀ, ਤੁਸੀਂ ਕਹਿੰਦਾ ਅੱਜ ਦੇ ਬਾਅਦ ਨਹੀਂ ਇਹਨੂੰ ਕਹਿਣਾ ਯਾਰ।
ਅੱਜ ਦਾ ਪਹਿਲਾਂ ਤਾਂ ਰੁਟੀਨ ਸੁਣ ਲੈ ਵੀ ਅੱਜ ਕੀ ਕੀ ਕੰਮ ਕਰਤਾ। ਮੈਂ ਹੁਣੇ ਪਹੁੰਚੇ ਸੀ ਸ਼ਾਮ ਨੂੰ।
ਮੈਂ ਤੈਨੂੰ ਦੱਸਦਾ, ਅੱਜ ਇਹਨੇ ਸੋਨੀ ਬਾਈ ਨੇ ਅੱਜ ਤਾਂ ਪਹਿਲਾਂ ਉੱਪਰ ਉੱਪਰ ਚੜ ਕੇ ਤੜਕੇ ਤੜਕੇ ਉਹ ਬੈਰਿੰਗ ਗਰੀਸ ਕਰੇ ਉੱਪਰ, ਉਹ ਉਹ ਕਰੇ, ਫੇਰ
ਉੱਪਰਲੇ ਉਹ ਹੋਏ ਨਹੀਂ ਤੇ ਸੰਤਾਲੀ ਜਿਹੜੀ ਗੱਡੀ ਉਹ
ਇਹਦਾ ਇਹ ਤੁਸੀਂ ਨਹੀਂ ਕਰਨੇ ਤੇ
ਫਿਰ ਇਹ ਸਵੇਰ ਦਾ ਨਾ ਇਹਨਾਂ ਦੇ ਢਿੱਲ ਲੱਗਿਆ ਵਾ ਚੱਕਣ ਚੱਕ ਤੀ। ਹੁਣ ਬਸ ਬ- ਬੜਾ ਭਈ ਆ ਕੇ ਇਹਨੂੰ ਇੱਕੇ ਗੱਲ ਇੱਕੇ ਗੱਲ ਕਹਿ ਕੇ ਗਿਆ, ਕਹਿੰਦਾ ਪੱਟਣੇ ਤਾਂ ਹੀ ਆ ਕਣਕ ਚ, ਕਹਿੰਦਾ
ਚੱਕੀ ਸੋਨੀ, ਉਹ ਸੁਣ ਸੋਨੀ, ਮੇਰੀ ਸੁਣ ਲੈ ਬਾਈ ਗੱਲ, ਚੱਕੀ ਕਿਹਨਾਂ ਢਿੱਲ ਸੁੱਖੇ ਨੇ ਵੀ ਤੀ ਇਹਦੇ ਦੀ।
ਹੈਂ
ਹਾਂ,
ਨਹੀਂ ਕੱਢ ਲਿਆਉਂਗਾ ਉਹ ਤੇ
ਤੂੰ ਐਂ ਦੇਖ ਲੈ, ਸਾਲਾ ਟਰੈਕਟਰ ਨਾਲ ਟੋਚਨ ਪਾਉਣੇ ਵਾਲਾ ਕੰਮ ਹੋ ਗਿਆ ਤਾਂ
ਟਰੈਕਟਰ ਨਾਲ ਟੋਚਨ ਪਾਉਣੇ ਵਾਲਾ।
ਉਹ ਚੀਜ਼ ਨੂੰ ਕੱਢਤੀ, ਕੋਈ ਨਾ ਕੱਢ ਲਿਆਉਂਗਾ।
ਹੈਂ।
ਉਹਨਾਂ ਨੇ ਆ ਆ ਢਿੱਲ ਚੱਕੀ ਅੱਜ ਸਵੇਰ ਦੇ ਨੇ, ਦੋਵਾਂ ਦੀ ਚੱਕਤੀ, ਕਸਰ ਨਹੀਂ ਛੱਡੀ।
ਆ ਦੋਵੇਂ ਪੱਲਿਆਂ ਦੀ ਢਿੱਲ ਚੱਕੀ ਆ ਹੈ
ਤੂੰ ਹਿਲਾ ਕੇ ਦਿਖਾ ਦੇ ਜੇ ਮਾੜੀ ਜਿਹੀ ਵੀ ਢਿੱਲ ਹੋਵੇ।
ਨਾ। ਮੈਂ ਹੁਣ ਕਮ ਮੈਂ ਆਇਆ ਬਸ ਚੇਂਜ ਕਰਕੇ ਫਿਰ ਆ ਕੇ ਦੇਖਾਂਗੇ ਹਿਲਾ ਕੇ ਇਹਨਾਂ ਨੂੰ। ਅੱਛਾ, ਗਰੀਸ ਪਰਲੀ ਮਸ਼ੀਨ ਆਪਾਂ ਸਵੇਰੇ ਕਰਤੀ ਤੀ ਹੈ ਨਾ ਉੱਪਰੋਂ ਹੋਊਗੀ
ਤੇ ਹੋਰ ਤੇ ਹੋਰ ਐਤਕੀ ਇੱਕ
ਹਾਂ ਹੁਣ ਵੀ ਆਪਾਂ ਵੀ
ਕਿਉਂਕਿ ਸਮਾਨ ਦੱਸ ਤੂੰ ਸਮਾਨ ਇੱਧਰ ਨੂੰ ਮੇਰੇ ਕਹਿੰਦੇ ਘੁਮਾ ਵੀ ਸਮਾਨ ਕੀ ਕੀ ਪੈ ਰਿਹਾ ਇਸ ਵਾਰ।
ਐਤਕੀ ਦਾ ਕੁਝ ਵੀ ਨਹੀਂ ਪੈ ਰਿਹਾ,
ਐਤਕੀ ਮਹਾਰਾਜ ਦੀ ਕਿਰਪਾ ਥ੍ਰੈਸ਼ਰ ਫਿੱਟ ਹੋ ਗਏ ਦੋਵੇਂ ਮਸ਼ੀਨਾਂ ਦੇ ਹਨਾ।
ਥ੍ਰੈਸ਼ਰ ਫਿੱਟ ਹੋ ਗਏ, ਕੁਝ ਵੀ ਨਹੀਂ ਪਿਆ।
ਹਾਂ ਵੀ ਐਤਕੀ ਭਾਈ ਭਾਗੇ ਅੱਜ ਨੂੰ ਇੱਕ ਲਾਂਬਾ ਵੀ ਸਾਡਾ,
ਹਾਂ,
ਉਹ ਕਿੱਥੇ ਆ ਚੈਨ ਆ ਵਾਲੀ?
ਦੋ ਤਾਂ ਚੰਦ ਖਾ ਗਿਆ।
ਦੋ ਚੰਦ ਖਾ ਗਿਆ, ਦੋ ਭੋਗਲੀਆਂ ਖਾ ਗਿਆ, ਦੋ ਇੱਕੀ ਦੇ ਨਾਟ
ਭੋਗਲੀਆਂ ਕਿੰਨੀਆਂ? ਦੋ ਭੋਗਲੀਆਂ। ਲੰਬੇ ਨਟ ਹੈਗੇ ਤੇ
ਆ ਚੈਨ ਕਿੱਥੇ ਰੱਖੀ ਆ?
ਨਾ, ਉਹ ਵੀ ਨਹੀਂ ਤੇ ਹੈਗੇ
ਆਹ
ਇਸ ਦੋ ਲੰਬੇ ਨਟ ਹੈ ਹੋਣੇ ਤੇ
ਨਾ। ਇਹਨਾਂ ਦਾ ਤਾਂ ਬਾਈ ਐਤਕੀ ਵੀਰ ਜੀ ਦਾ ਭਾਗਿਆ ਚ ਤਾਂ ਇੱਕ ਕੰਮ ਕਰਿਆ ਪਤਾ ਵੀ ਆਹ ਬਾਸਕਟ ਨਾ ਖੇਤਾਂ 'ਚ ਪਈ ਮਿਲਣੀ ਸੀ ਸਾਨੂੰ। ਵੀ ਓਏ ਉਹ ਸੋਨੀ ਅੱਛੇ
ਇਹ ਇਹ ਨਾ ਬਈ ਆ ਦੋ ਗਿਰ ਗਏ ਤੇ।
ਜੇ ਪੰਜ ਸੱਤ ਦਿਨ ਦਾ ਹੋਰ ਕੰਮ ਹੁੰਦਾ
ਆ
ਹਾਂ,
ਤਾਂ ਇਹ ਜਿਹੜੀ ਪਿੱਛੇ ਵਾਲੀ ਬਾਸਕਟ ਆ, ਇਹ ਅਹ, ਪਿੱਛੇ ਉਹ ਪਈ ਹੋਣੀ ਸੀ ਠੀਕ।
ਆ ਖੇਤ ਮੈਂ ਜਦ ਮੈਂ ਤੂੜੀ ਬਣਾਉਣ ਆਉਣਾ ਤਾਂ ਨਾ, ਜਦ ਮੈਂ ਤੂੜੀ ਬਣਾਉਣ ਆਉਣਾ ਤਾਂ ਵੀ ਆਹ ਤੇ ਬਾਸਕਟ ਪਈ ਆ, ਬਾਸਕਟ ਲੱਭੀ ਬਾਸਕਟ।
ਉਹ ਫਿਰ ਤਾਂ ਕਣਕ ਉਹ ਸੁਣ ਲੈ ਨਾ ਨਾ ਉਹ ਸੁਣ ਉਹ ਸੁਣ, ਫਿਰ ਤਾਂ ਕਣਕ ਫਿਰ ਤਾਂ ਕਣਕ ਪੱਕ ਜਾਂਦੀ, ਫਿਰ ਕਿਹੜੇ ਲੋੜ ਪੈਂਦੀ ਬਾਸਕਟ ਦੀ, ਢਿੱਲੀ ਜਿਹੀ ਚੱਲੀ ਜਾਂਦਾ ਕੰਮ।
ਮੈਂ ਕਿਹਾ ਚਲੋ ਠੀਕ ਆ।
ਆਹ ਚਾਹੇ ਮੁਗਰੀਆਂ ਦੇ ਕੁੱਟੀ ਜਾਓਗੇ।
ਇਹ ਲੈ ਕੇ
ਫਿਰ ਤਾਂ ਸਿੱਧੇ ਹੀ ਬੈੱਡ ਪਰ ਨੂੰ ਨਿਕਲੀ ਜਾਂਦਾ ਮਾਲ ਉੱਪਰ ਸਟਾਵਾ ਕਰਾਂ ਦੀ।
ਠੀਕ ਆ, ਬੈੱਡ ਪਰ ਨੂੰ ਕੱਢੀ ਜਾਣਾ ਤੂੰ ਭਰਤੀ ਹੋਇਆ ਧੱਕਾ ਵਿਚਾਰੀ ਨਾਲ।
ਮੈਂ ਤਾਂ ਚੈਨਲ ਕੇ ਵਾਲੀ ਉਹੀ ਤਾਰ ਦੇਣਾ ਤਾਂ ਧੱਕਾ ਇਸ ਵਾਰ ਤਾਂ ਹੋਇਆ ਥੋੜਾ ਜਿਹਾ ਕਿ ਅਣਗਹਿਲੀ ਚ ਹੋਇਆ ਕੰਮ।
ਵੀ ਬਾਈ ਨੇ ਬਹੁਤ ਚਲਾਈ ਆ ਮਸ਼ੀਨ,
ਤੇ ਐਤਕੀ ਡਰਾਈਵਰ ਮੈਂ ਆਪਣੇ ਨਾਲ ਹੋਣਹਾਰ, ਭਾਵੇਂ ਬੰਦਾ ਅੱਗ ਦਾ ਕੁਚਲਿਆ ਪੂਰਾ ਜਿਹੜਾ ਕਹਿ ਦਿੰਦੇ ਹੁੰਦੇ ਆਪਾਂ ਕੁਛ, ਉਹ ਉਹ ਖੂਨ
ਇਹ ਨਹੀਂ ਹੋਣੀ ਕਰਦੀ ਸੀ।
ਭਾਵੇਂ ਇੱਕ ਵੀ ਕਲਾਸ ਨਹੀਂ ਕਰੀ ਵੀ ਭਾਵੇਂ।
'ਚ ਖੂਨ 'ਚ ਹੈ।
ਆ ਤਾਂ ਗਰੀਸ ਜਾਗਾ ਪੂਰੇ ਲਿਆ।
ਮੇਰੇ ਨਾਲ ਬਾਈ ਜੀ ਹੈ, ਸੋਨੀ ਬਾਈ ਜੀ।
ਬਾਈ ਜੀ, ਬਾਈ ਜੀ ਨਹੀਂ ਕਹਿੰਦਾ ਮੈਂ ਤੇਰੇ ਨਾਲ ਨਹੀਂ ਰਹਿਣਾ ਕਹਿੰਦਾ।
ਕੌਣ?
ਉਹ ਯਾਰ ਮੈਂ ਸਾਹਿਬ ਨੂੰ ਜਿਹਦੇ ਮਰਜ਼ੀ ਨਾਲ ਛੱਡ ਦੇ ਆਪਣਾ ਕੋਈ
ਬਾਈ ਜੀ ਮੇਰੇ ਨਾਲ ਰਹਿਣਗੇ, ਮੇਰੇ ਨਾਲ ਰਹੂਗਾ ਇਹ, ਮੇਰੇ ਨਾਲ ਰਹੂਗਾ।
ਕੋਈ ਛੱਡ।
ਜੇ ਮੇਰੇ ਨਾਲ ਨਹੀਂ ਇਹ ਨਹੀਂ ਰਹੂਗਾ ਤਾਂ ਫਿਰ ਡੀਪਾ ਅੱਛਾ ਹੈਗਾ।
ਉਹ ਕੋਈ ਨਾ, ਜਿੱਧਰ ਮਰਜ਼ੀ ਭੇਜ ਦੇ ਆਪਾਂ ਨੂੰ।
ਹਾਂ
ਪਰ ਹਰਿਆਣੇ ਨੂੰ ਹਰਿਆਣੇ ਨੂੰ ਕੰਬਾਈਨ ਮੈਂ ਲੈ ਕੇ ਜਾਣੀ ਹੈ।
ਚੱਲ ਤੂੰ ਲੈ ਉਰੇ ਯਾਰ ਗਰੀਸ
ਨਾ ਐਤਕੀ ਪਿਛਲੇ ਸਾਲ ਤੂੰ ਲੈ ਕੇ ਗਿਆ ਤਾ ਨਾ, ਐਤਕੀ ਮੈਂ ਲੈ ਕੇ
ਨਹੀਂ, ਮੈਨੂੰ ਰਸਤੇ ਦਾ ਪਤਾ।
ਉਰੇ ਲਿਆ ਤੂੰ, ਇਹਨੂੰ ਮਾਰ ਪਹਿਲਾਂ ਗਰੀਸ।
ਮੈਂ ਮੈਂ ਮੈਨੂੰ ਮੈਂ ਮੈਂ ਮੈਪ ਲਾ ਲੂੰਗਾ।
ਤੈਨੂੰ ਮਾਰ ਤਾਂ ਦਿੱਤਾ। ਉਹ ਕਿੱਥੇ ਮਾਰੇ, ਹਲੇ ਆਇਆ ਹੀ ਨਹੀਂ।
ਤੂੰ ਕੱਲ ਚੈੱਕ ਨਹੀਂ ਕਰੀ ਗਰੀਸ ਗੰਨ, ਤੂੰ ਕਹਿੰਦਾ ਕਾਲਾ ਜਿਹਾ ਗਰੀਸ ਐਂ ਲੰਘਦਾ ਐਂ ਲੰਘਦਾ ਇਹਦੇ ਵਿੱਚ ਨੂੰ।
ਨਹੀਂ ਹਾਲੇ ਕਿੱਥੇ, ਇਹ ਤਾਂ ਗਰੀਸ ਕਰਨ ਖਾਲੀ ਹੋ ਗਈ।
ਠੀਕ ਹੈ। ਅੱਛਾ ਭਾਈ, ਰਹੀ ਅੱਜ ਕੁਆਲਿਟੀ ਜੀ ਮਾੜੀ ਜੀ ਦਿਖਾਤੀ ਆਪਾਂ ਆਪਣੀ ਰਾਣੀ ਦੀ। ਇਹ ਹੈਗੀ ਸੋਲਾਂ ਮਾਡਲ ਦੀ, ਉਹ ਹੈਗੀ ਆਪਣੀ ਅਠਾਰਾਂ ਮਾਡਲ। ਤੇ ਮਹਾਰਾਜ ਦੀ ਕਿਰਪਾ ਬਾਈ, ਮੋਰੀਆਂ ਮੂਰੀਆਂ ਦੱਸ ਦੇ ਸੋਨੀ, ਤੂੰ ਰਿਵਿਊ ਲੈ ਲੈ।
ਬਾਈ ਮੋਰੀਆਂ ਦੱਸ, ਚਾਦਰ ਚ ਕਿਤੇ ਕੋਈ ਸੋ
ਆਹ ਦੇਖ ਇੱਥੇ ਤੇ ਪੈ ਗਈ, ਆਹ ਦੇ ਚਰ ਪੈ ਗਈ,
ਕਿਤੇ ਨਹੀਂ ਹੈਗੀ ਮੋਰ ਯਾਰ।
ਆ ਯਾਰ ਪੈ ਇਹ ਤਾਂ ਉਰੇ ਰੰਗੇ ਨਹੀਂ ਮਾਰਿਆ ਵਾ,
ਉਹ ਯਾਰ ਹੁਣ ਇੰਨਾ ਕੁ ਤਾਂ ਪਊਗੀ, ਇੰਨੇ ਐਕਤੀ ਅੰਦਰ ਖੜੀਆਂ, ਅੱਗੇ ਤਾਂ ਬਾਹਰੇ ਖੜਦੀਆਂ ਤੀਆਂ।
ਤੇ ਚਰ ਪੈ ਗਈ।
ਅੱਗੇ ਤਾਂ ਬਾਹਰੇ ਖੜਦੀਆਂ ਤੇ ਗੱਲ ਸਹੀ ਆ।
ਠੀਕ ਨਹੀਂ, ਇੰਨੀ ਕੁ ਤਾਂ ਹੁਣ ਹੁੰਦੀ ਹੋਣੀ ਯਾਰ।
ਉਹ ਹੁਣ ਜਣੀ ਕਿ ਆਪਣੀ ਮਸ਼ੀਨਰੀ ਬਚੀ ਵੀ ਆ ਬਾਈ, ਉਰੇ ਤੇ ਤਾਂ ਬਾਹਲੀ ਸੋਹਣੀ ਲੱਗਦੀ ਆ।
ਅੱਛਾ ਉਰੇ ਤੇ ਦੇਖੋ ਜੀ, ਹੈ ਤਾਂ ਸਹੀ ਰੰਗ ਵਿੱਚ, ਫਿਨਿਸ਼ਿੰਗ ਤਾਂ ਬਹੁਤ ਸੋਹਣੀ ਹੈ ਇਹ, ਹਨਾ। ਆ ਚੱਲ ਇੰਨਾ ਕੁ ਤਾਂ ਮਾੜਾ ਮੋਟਾ ਤਾਂ ਉਤਰਨਾ ਹੀ ਉਤਰਨਾ ਕਿਤੇ ਨਾ ਕਿਤੇ।
ਖੜ ਜਾ ਖੜ ਜਾ ਖੜ ਜਾ।
ਬਾਈ ਹੌਲੇ ਮਾੜਾ।
ਉਹ ਇੰਨਾ ਕੁ ਤਾਂ ਵੀ ਉਤਰ ਜਾ।
ਉਹ ਆਪਣੀ ਖੋਈ ਕਿਹੜੀ ਤੀ ਇਹਦੀ ਬਾਂਹ ਜੀ ਆਹ ਖੋਈ ਤੀ ਨਾ ਇੱਕ ਵਾਰ ਖੇਤ 'ਚ ਹਨਾ, ਲੱਭ ਗਈ ਤੀ ਚੱਲ।
ਖੇਤ 'ਚ ਗਿਰ ਗਈ ਤੀ ਆਹ, ਲੱਭ ਕੇ ਤੇ ਫਿਰ ਆਪਣੇ ਉਹ ਕਰਿਆ ਤਾਂ ਪੱਚੀ ਪੱਚੀ ਪੰਜਾਹ ਬਾਂਹ ਲੱਭ ਕੇ ਦਿਖਾ, ਫਿਰ ਲੱਭ ਗਈ
ਹੂੰ ਤੇ ਹਿੱਸੇ ਦੀ ਭਾਈ ਥੋੜੀ ਜਿਹੀ ਢਿੱਲ ਇਹਦੀ ਵੀ ਅਸੀਂ ਛੱਡੀ ਵੀ ਹੈ ਥੋੜੀ ਜੀ। ਤੁਹਾਡੇ ਬਾਈ ਨੇ ਗੋਗੀ ਇੱਧਰਲੀ ਉਹ ਵੀ ਤੋੜੀ ਤੀ ਇੱਕ ਵਾਰ ਨਾ, ਮੈਂ ਤਾਂ ਤੋੜੀ ਜਣੀ ਤੋੜੀ ਕਿਸੇ ਹੋਰ ਨੇ ਤੀ, ਪਰ ਮੈਂ ਲਿਆ ਕੇ ਦਿੱਤੀ ਤੀ।
ਬਾਈ ਨੇ ਤਾਂ ਇੱਕ ਹੋਰ ਚੀਜ਼ ਤੋੜੀ ਤੀ, ਉਹ ਉਹ ਤਾਂ ਦੱਸਦੀ ਆ ਹੁਣ ਆਪੇ ਬੋਲਦੀ ਆ ਉਹ ਮੂੰਹੇ।
ਉਹ ਤਾਂ ਦੱਸਤੀ ਪਹਿਲੇ ਦਿਨ ਦੱਸਤੀ ਅਸੀਂ ਨੇ ਨਾ। ਮੈਂ ਯਾਰ ਸੋਨੀ ਅਸੀਂ ਦੋ ਇਹ ਕੰਮਾਂ 'ਚ ਪਤਾ ਕੀ, ਜਿਹੜੀ ਚੀਜ਼ ਬੰਦੇ ਨੇ ਕਰੀ ਹੁੰਦੀ ਉਹਦੇ ਤੇ ਪਹਿਲਾਂ ਧਿਆਨ ਜਾਂਦਾ ਬੰਦੇ ਦਾ।
ਹਾਂ ਆ ਰੀਜਨਲ ਨਾ ਬੈਲ ਬੋਇਲ ਦਾ ਡਿਸਟ੍ਰੀਬਿਊਟਰ ਦੱਸ ਦਿਓ ਜੇ ਕਿਸੇ ਮੇਰੇ ਵੀਰ ਭਾਈ ਨੂੰ ਕੋਈ ਕੰਪਨੀ ਦਾ ਪਤਾ ਹੋਵੇ ਰੀਜਨਲ ਬੁੱਕਰ ਦਾ।
ਚੱਲ ਚੱਲ ਖੜ ਜਾ।
ਸਾਢੇ ਬਾਰਾਂ ਸਾਢੇ ਤੇਰਾਂ ਦੇ ਵਿੱਚ ਵਿੱਚ ਕਹਿ ਰਹੇ ਆ।
ਇਹ ਵਾਲਾ
ਗੈਟ ਨੂੰ ਘੁਮਾਓ ਮਾੜਾ ਬਾਈ,
ਹਾਂ
ਇਹਦੀ ਰਿਪੇਅਰ ਨਹੀਂ ਕਰਦੇ?
ਇੱਕ ਮਿੰਟ
ਬੈਲ ਬੋਇਲ ਦੇ ਇਹਦੀ ਰਿਪੇਅਰ ਵੀ ਕਰਦੇ ਆ।
ਇੱਕ ਮਿੰਟ, ਗੈਟ ਨੂੰ ਘੁਮਾਓ।
ਰਿਪੇਅਰ ਦੇ ਵਿੱਚ ਖਰਚਾ ਖਾਸਾ ਦੱਸਦੇ ਆ ਇਹ।
ਰਿਪੇਅਰ 'ਚ ਖਰਚਾ ਖਾਸਾ ਨਹੀਂ ਦੱਸਦੇ, ਉਹ ਕਹਿੰਦੇ ਵੀ ਰਿਪੇਅਰ ਦਾ ਕੰਮ ਰਿਪੇਅਰ ਵਾਲਾ ਹੀ ਹੁੰਦਾ, ਵੀ ਰੀਜਨਲ ਚੀਜ਼ ਨਵੀਂ ਚੀਜ਼ ਨਵੀਂ ਉਹ ਹੁੰਦੀ ਹੈ।
ਘੁਮਾਈ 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 ਕਰ ਘੁਮਾਈ ਕਰ ਘੁਮਾਈ ਕਰ।
ਇਹਦਾ ਪ੍ਰੈਸ਼ਰ ਡਾਊਨ ਪੈ ਗਿਆ, ਪਿਛਲੀ ਵਾਰ ਅਸੀਂ ਚੈੱਕ ਕਰਾਇਆ ਤਾਂ ਨਾ ਇਹਦਾ ਪ੍ਰੈਸ਼ਰ ਖੜਦਾ ਨਹੀਂ, ਤਾਂ ਕਰਕੇ ਉਧਰੋਂ ਹੁਣ ਆਇਆ ਬੰਦਾ।
ਹਾਂ ਹਾਂ ਲੋ ਭਾਈ ਡਿੰਪਾ ਚਾਚਾ ਦੇਖ ਲਓ ਮਨ ਮਾ ਦੁਪਹਿਰੇ ਆਇਆ, ਦੁਪਹਿਰੇ ਆਇਆ ਬਾਈ ਤੁਹਾਨੂੰ ਮੈਂ ਟਾਈਮ ਦਿਖਾਉਣਾ, ਦੇਖੋ ਹੁਣ ਆਇਆ ਚਾਚਾ, ਜਾਣ ਦਾ ਟਾਈਮ ਹੋ ਗਿਆ ਲੋਕਾਂ ਦਾ,
ਟਾਈਮ ਵੀ ਦੱਸ ਦੇ ਨਾਲੇ, ਕਿਉਂਕਿ ਟਾਈਮ ਦਿਖਾ ਦੇ ਆਪਣੇ ਫੋਨ 'ਚ, ਆਪਣੇ ਫੋਨ 'ਚ ਟਾਈਮ ਦਿਖਾ ਦੇ। ਫੋਨ ਕਰ
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਲੋਕਾਂ ਦਾ ਜਾਣ ਦਾ ਟਾਈਮ ਹੋ ਗਿਆ।
ਦੁਪਹਿਰੇ ਆਇਆ।
ਆਹ ਦੇਖੋ ਬੰਦਾ ਜਾ ਰਿਹਾ।
ਉਹ ਪਿਛਲੀ ਵਾਰ ਵੀ ਤਾਂ ਬਹੁਤ ਮਸ਼ਹੂਰ ਹੋ ਗਈ ਸੀ
ਆ ਦੁਪਹਿਰੇ ਆਇਆ ਇਹ,
ਉਹ ਭਾਈ ਗੱਲ ਸੁਣ ਲੈ, ਤੇਰੇ ਕਰਕੇ ਅਸੀਂ ਬਰਗਰ ਨਹੀਂ ਖਾਦੇ, ਲੈਂਦੇ ਬੈਂਡ ਠੰਡੇ
ਆ ਦੁਪਹਿਰੇ ਆਇਆ ਬਾਬਾ ਭਾਈ,
ਚਲ ਕੋਈ ਨਾ, ਆਪਾਂ ਖਾ ਲੈਂਦੇ ਆ। ਮੈਂ ਇਹ ਕਿਹਾ ਤਾਂ ਮੈਂ ਉੱਥੇ ਆਰਡਰ ਦਿਆ ਤਾ ਤੇ ਆ ਗਏ।
ਚਾਚਾ ਯਾਰ ਸੁਣ ਲੈ ਗੋਗੀ ਦੀ।
ਆ ਦੁਪਹਿਰੇ ਆਇਆ ਇਹ, ਆ ਦੁਪਹਿਰੇ ਆਇਆ
ਫਿਰ ਉਹਦਾ ਫੜ ਲਿਆਉਂਦਾ ਨਾ। ਆ ਕੋਈ ਆਉਣ ਦਾ ਟਾਈਮ ਆ ਇਹ?
ਨਾ। ਤੂੰ ਗਾ ਤੂੰ ਗਾ ਹਿੰਦੀ ਵਾਲੀ ਭੈਣ ਜੀ ਲੱਗੇ ਹੋ, ਦੁਪਹਿਰੇ ਆਇਆ ਤੂੰ, ਦੁਪਹਿਰੇ ਆਇਆ।
ਮੈਂ ਆ ਕੇ ਮੈਂ ਆ ਕੇ
ਨਹੀਂ, ਕੋ ਸ਼ੇਰ ਆ ਗਿਆ ਤਾਂ ਦਵਾਈ ਦਵਾਉਣ ਗਿਆ ਤਾਂ
ਮੈਂ ਤਾਂ ਕਦੇ ਹਾਂ
ਨਾ
ਨਹੀਂ ਤੂੰ ਇੱਧਰ ਦੱਸ, ਦੁਪਹਿਰੇ ਕਾਹਤੇ ਆਇਆ ਤੂੰ?
ਨਾਲ ਕਹਿੰਦਾ ਸਬਜ਼ੀ ਸੁਬਜ਼ੀ ਵੱਢੀ
ਮੈਂ ਆਉਂਗਾ ਦੁਪਹਿਰੇ ਮੈਂ।
ਮੈਨੂੰ ਐ ਦੱਸ ਦੁਪਹਿਰੇ ਦੁਪਹਿਰੇ ਕਾਹਤੇ ਆਇਆ ਤੂੰ?
ਹਾਂ,
ਅ ਤੂੰ ਕਦੇ ਉਹ ਕਰਦਾ?
ਬਾਕੀ
ਅੱਜ ਇਸੇ ਖੁਸ਼ੀ ਦੇ ਵਿੱਚ ਦੁਪਹਿਰੇ ਆਇਆ, ਇਹਨੂੰ ਲੇਟ ਫੀਸ ਹੈ, ਠੰਡੇ ਦੀ ਬੋਤਲ ਹੁਣ ਇਹਦੇ ਕੋਲ ਲੈ ਕੇ ਗਈ।
ਠੰਡੇ ਦੀ ਬੋਤਲ ਲੈ ਕੇ ਆ ਆਪਣਾ, ਵਾਪਸ ਮੁੜ ਜਾ, ਵਾਪਸ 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 ਮੁੜ ਜਾ।
ਹਾਂ ਚਲੋ ਉਹ ਆ
ਕਦ ਆਇਆ ਇਹ?
ਦੁਪਹਿਰੇ ਆਇਆ ਦੁਪਹਿਰੇ
ਮੈਂ ਲੈ
ਦੁਪਹਿਰੇ ਆਇਆ ਸੀ।
ਹਾਂ, ਉਹ ਐਂ ਕਰ, ਮੈਂ ਦੁਪਹਿਰੇ ਨਹੀਂ ਹੋਈ ਆਇਆ।
ਤੂੰ ਕਦ ਆਇਆ?
ਦੁਪਹਿਰੇ ਆਇਆ ਤੇ ਟਾਈਮ ਦਿਖਾ, ਚਾਰ ਵੱਜ ਕੇ ਅੱਠ ਮਿੰਟ ਹੋ ਗਏ।
ਟਾਈਮ ਦੇਖ, ਚਾਰ ਵੱਜ ਕੇ ਅੱਠ ਮਿੰਟ ਹੋ ਗਏ।
ਆ ਕੋਈ ਆਉਣ ਦਾ ਟਾਈਮ ਆ? ਇਹ ਟਾਈਮ ਤਾਂ ਲੋਕਾਂ ਦੀ ਛੁੱਟੀ ਹੋਣ ਵਾਲੀ ਹੁੰਦੀ ਆ।
ਕਦ ਆਇਆ ਇਹ ਦੁਪਹਿਰ?
ਦੁਪਹਿਰੇ
ਲੈ ਆ ਦੇਖ, ਟਾਈਮ ਦੇਖ,
ਚਾਰ ਵੱਜ ਕੇ ਅੱਠ ਮਿੰਟ ਤੇ ਆਇਆ। ਤੂੰ ਕਦ ਆਇਆ ਤੂੰ?
ਹੋ ਗਏ ਚਾਰ ਦੂਣੀ ਅੱਠ।
ਦੁਪਹਿਰੇ ਆਇਆ ਯਾਰ
ਹੁਣ ਤੂੰ ਹੀ ਦੱਸ ਦੇ।
ਉਹ ਮੈਂ ਆ ਮੈਂ ਆ ਗਿਆ ਮੈਂ
ਤੂੰ ਮੇਰੇ ਗੱਲ ਦੱਸ।
ਉਹ ਕੋਈ ਨਾ, ਇਹਦੇ ਘਰ ਨੂੰ ਸ਼ੇਰ ਨੇ ਫੜ ਲਿਆ ਤਾਂ ਯਾਰ।
ਫੜ ਜਾ। ਆਹੋ, ਸ਼ੇਰ ਨੇ ਫੜ, ਮੈਂ ਫੜ ਦੂੰ ਸ਼ੇਰ, ਖੱਬੀ ਖਾਨਾ
ਉਹ ਨਹੀਂ ਪਰ
ਆਹ ਦੇਖ ਲਾ,
ਸਾਲਾ।
ਨਹੀਂ,
ਪੁੱਛ ਲਾ ਸੋਨੀ ਤੇ।
ਇਹ ਰਾੜਾ
ਉਹ ਸੋਨੀ,
ਉਹ ਆਪਣੇ ਪਿੰਡ
ਇਹ ਡੰਡੇ ਖਾਊਗਾ ਮੇਰੇ ਤੇ।
ਉਹ ਸੋਨੀ,
ਹਾਂ, ਇਹ ਤੇ ਅੱਛਾ ਚੱਲ,
ਮੈਂ ਕੁਛ ਨਹੀਂ ਕਿਹਾ, ਮੈਂ ਤਾਂ ਕੁਝ ਬੋਲਦਾ ਵੀ ਨਹੀਂ ਹੈਗਾ। ਇਹਨੂੰ ਹੋਈ ਧੱਕੇ ਦੇ
ਕਦ ਆਇਆ ਇਹ?
ਉਹ ਡਿੰਪਾ ਕਿਆ ਕਹਿੰਦਾ ਤੇ ਆਹ ਡਿੰਪਾ
ਦੁਪਹਿਰੇ ਆਇਆ ਯਾਰ।
ਸੋਨੀ ਕਦ ਆਇਆ ਡਿੰਪਾ ਬਾਈ?
ਮੈਂ ਹੁਣ ਆਇਆ ਚਾਰ ਵਜੇ।
ਕਿਆ ਕਰਨ ਗਿਆ ਪਤਾ?
ਚਾਰ ਵਜੇ ਕਿਆ ਹੁੰਦਾ?
ਇਹਨੂੰ ਪੁੱਛ ਲੈ, ਇਹਨੂੰ
ਉਹ ਮੈਂ ਤਾਂ ਦਵਾਈ ਲੈਣ ਗਿਆ ਤਾ।
ਦੁਪਹਿਰ ਤੀਹੇ ਪਹਿਰ ਆਇਆ ਇਹ, ਤੀਹੇ ਪਹਿਰ।
ਪਹਿਲਾਂ ਪੁੱਛ, ਉਹ ਕਿਆ ਕਰਨ ਗਿਆ ਪਤਾ ਇਹ?
ਘਰਾਂ ਨੂੰ ਕੰਮ ਹੋਣਾ ਕੋਈ ਗਿਆ ਪਤਾ ਯਾਰ।
ਤੂੰ ਕਿਆ ਕਹਿ ਕੇ ਗਿਆ ਉਰੇ ਵੀ ਮੈਂ ਕਿੱਥੇ ਚੱਲਿਆ?
ਘਰ ਘਰ ਵਾਲੀ ਨੂੰ ਸ਼ੇਰਨੀ ਨੇ ਪੰਜੇ ਪੁੰਜੇ ਮਾਰੇ ਤੇ ਆਏ
ਇਹ ਤਾਂ ਕਹਿੰਦਾ ਮੈਂ ਹਸਪਤਾਲ ਚੱਲਿਆ।
ਫੇਰ ਕਾਹ ਤੇ ਗਿਆ?
ਕਹਿੰਦਾ
ਸ਼ੇਰ ਨਹੀਂ ਕਹਿੰਦਾ ਸ਼ੇਰ ਫੜ ਲਿਆ।
ਮੈਂ ਨਹੀਂ ਹੈ ਸੁਣੀ ਬਈ ਇਹ ਗੱਲ।
ਆਪ ਮੁੱਕਰ ਗਿਆ, ਮੁੱਕਰ ਗਿਆ ਹੁਣ ਤਾਂ।
ਹੁਣ ਤਾਂ ਤੂੰ ਕਹਿ ਰਿਹਾ ਤਾ
ਯਾਰ ਮੈਂ ਕਦ ਕਿਹਾ ਯਾਰ?
ਪਹਿਲਾਂ ਤਾਂ ਬਹੁਤ ਬੋਲਿਆ ਉਹਦਾ।
ਚੰਗਾ ਐ ਕਰੋ, ਓ ਆਓ ਬੈਠਾ
ਹਾਂ
ਬਾਈ ਸਾਡੇ ਇਲਾਕੇ 'ਚ ਆਇਆ ਵਾ, ਗਾਹ ਪਿਆ ਵਾ ਵੀ ਚੀਤਾ ਆ
ਗਵਾ
ਆ ਪਲਾਸ ਨੇ ਮੈਂ
ਗਿਆ
ਸ਼ੇਰ
ਦੱਸੇ ਭਾਈ
ਤੇ ਸ਼ੇਰ ਆ ਗਿਆ, ਪਤਾ ਨਹੀਂ ਚੀਤਾ ਆ
ਠੀਕ,
ਇਹ ਯਾਰ ਇਹ ਗੱਲ ਫੇਰ
ਗਿਆ।
ਚਾਚੀ ਮਾਮਾ ਸਮਾਨ ਹੈ।
ਉਹੀ ਗੱਲਾਂ।
ਹੂੰ ਚੱਲ ਕੋਈ, ਮੈਂ ਵੀ ਤਾਂ ਹੀ ਨਹੀਂ ਕੁਝ ਕਹਿੰਦਾ ਹੈਗਾ ਵੀ ਚੱਲ ਨਿਆਣੇ ਆ।
ਹਾਂ ਇੱਜ਼ਤ ਕਰਦੇ ਹਾਂ ਅਸੀਂ। ਹਾਂ ਚੱਲ ਕੋਈ ਨਾ, ਉਹਦਾ ਤਾਂ ਗੁੱਸਾ ਕਿਆ ਕਰਨਾ,
ਹੂੰ
ਉਹਦਾ ਤਾਂ ਕੋਈ ਗੁੱਸਾ ਨਹੀਂ ਕਰਦਾ ਹੈ। ਉਹਦਾ ਤਾਂ ਉਹਦੀ ਘਰ ਵਾਲੀ ਨਹੀਂ ਗੁੱਸਾ।
ਚੱਲੀ ਬਾਈ।
ਘੈਂਟ ਬੰਦਾ, ਹੀਰਾ ਬੰਦਾ ਹੈ ਹੀਰਾ। ਇਤਕੀ ਦੇਖੀ ਕਮੈਨ ਚਲਾਉਣੀਆਂ ਨੇ ਸੱਤ ਸਤਾਵਾ ਅੱਖਰਾਂ ਵਾਲੀ, ਪਿੰਡ ਪਿੰਡ ਚਲਾਉਣੀਆਂ ਨੇ, ਪਿੰਡ ਪਿੰਡ।
ਹੀਰਾ।
ਇਹਨੇ ਤਾਂ ਕਿਆ ਕਹਿਣਾ, ਓ ਹੋ ਹੋ, ਇਹ ਤਾਂ ਕਟਰ ਬਾਰੇ ਬਹੁਤ ਬੜਾ ਹੈ।
ਨਾ ਨਾ ਕੱਟ ਫੈਂਟ ਦਾ ਬਹੁਤ ਆ, ਕਣਕ 'ਚ ਬਹੁਤ ਲਪੇਟ ਲਪੇਟ ਰੱਖਿਆ ਨੇ ਕੰਮ ਪਹਿਲਾਂ ਮੇਰੇ ਨਾਲ ਇਹੀ ਤਾਂ। ਪਰ ਡਿੰਪਾ ਅੱਛਾ ਕਦ ਆਇਆ?
ਦੁਪਹਿਰੇ ਆਇਆ।
ਉਹ ਆ ਜਾਓ, ਮੈਂ ਪਾਰਟੀ ਕਰਾਂ ਤੁਹਾਨੂੰ, ਆ ਜਾਓ।
ਨਾ ਪਾਰਟੀ ਤਾਂ ਕਰਨੀ ਆ, ਬਰਗਰ ਆਏ ਵੇ ਆ।
ਹਾਂ, ਆ ਜਾਓ ਫਿਰ।
ਲਓ ਜੀ।
ਇਹ ਖੁਸ਼ੀ ਦੇ ਵਿੱਚ
ਹੂੰ
ਮੁੰਡੇ ਦਾ ਜਨਮ ਦਿਨ ਆ।
ਮੁੰਡੇ ਦਾ ਜਨਮ ਦਿਨ ਅੱਜ।
ਕਿਹਦੇ ਤੇਰੇ ਦਾ ਤੇ ਬਹੂ ਦੇ ਦਾ?
ਮੇਰੇ ਦਾ, ਬਹੂ ਦੇ ਮੁੰਡੇ ਦਾ।
ਬਸ ਕਰ
ਮੇਰਾ ਮੁੰਡਾ ਇੱਕੋ ਹੋਇਆ, ਹੋਰ ਹੁਣ ਦੋ ਦੋ ਹੋਣਗੇ। ਕੋਈ ਹੱਦ ਕਰਦਾ ਹੈ।
ਤੇਰੇ ਕੋਲ
ਨਾ ਮੁੰਡੇ, ਨਾ ਮੁੰਡੇ ਦੋ ਨਹੀਂ ਤੇਰੇ ਕੋਲ।
ਮੁੰਡੇ ਦਾ ਦੋ ਆ।
ਉਹੀ ਗੱਲ ਹੋ ਗਈ।
ਤੂੰ ਹੁਣ ਮੇਰੇ ਨਾਲ ਤੇ ਖੇਲਣ ਦਾ ਹੈ ਬੇਬੇ।
ਸਹਿਜ ਬਣ ਰਿਹਾ ਬਾਈ,
ਥੋੜਾ ਜਿਹਾ ਇੰਨਾ ਕੁ ਬਣਾਉਣਾ ਤਾਂ ਆਪਾਂ
ਨਾਲੇ ਮਾਲ ਲਵਾਇਆ ਤਾ ਇਹਨੂੰ ਸ਼ਾਫਟ ਨੂੰ। ਕਿਹੜੀ ਹੈ
ਉਹ ਇੱਥੇ ਲਾਉਣਾ ਤਾਂ ਯਾਰ ਇੰਨਾ ਸਾਈਜ਼ ਦਾ।
ਉਹੀ ਤਾਂ ਗੱਲ ਆ, ਸਮਝਣੇ ਵਾਲੇ ਥੋੜੇ ਜਿਹੇ ਕਹਿੰਦੇ ਚੱਕਵੇਂ ਬੰਦੇ ਤੇ ਉਹਨੂੰ ਇੰਨਾ ਕੁ ਕਿਹਾ ਤਾਂ ਉਹ ਇਹਨੇ ਇੰਨਾ ਕਰਤਾ ਕੰਮ।
ਚੱਲ ਕੋਈ ਨਾ, ਬੱਦਾ ਹੀ ਲਾ ਕੇ ਦਿੱਤਾ।
ਉਹ ਮਾਲਕ ਉਹਨਾਂ ਨੇ ਆਪਣਾ ਹੀ ਲਾਇਆ।
ਉਹ ਮਾਲ ਤਾਂ ਆਪਣੇ ਲਾਇਆ
ਇਹ ਕਾਦੀ ਸ਼ਾਫਟ ਹੈ ਬਾਈ ਇਹ?
ਦਾਣੇ ਦਾਣੇ ਕੱਢਦੀ ਨਹੀਂ ਹੈਗੀ।
ਅੱਛਾ ਦਾਣੇ ਕੱਢਦੇ ਵਾਲੀ ਸ਼ਾਫਟ ਹੈ। ਚੱਲ ਆਹੋ, ਤੁਹਾਨੂੰ ਹੋਰ ਤਾਂ ਕੋਈ ਮਿਲੀ ਨਹੀਂ ਐਤਕੀ, ਦਾਣੇ ਵਾਲੀ ਪੱਟ ਲਈ ਹੈ।
ਹਾਂ, ਇਹਦਾ ਕੰਮ ਤਾਂ ਆ ਬੈਲੈਂਸ ਸਾਈਡ ਡਾਊਨ ਹੋ ਗਿਆ।
ਹੋਰ ਤਾਂ ਕੋਈ ਸ਼ਾਫਟ ਮਿਲੀ ਨਹੀਂ।
ਢਿੱਲੋਂ ਸਾਹਿਬ, ਸਤਿ ਸ੍ਰੀ ਅਕਾਲ।
ਹਾਂਜੀ ਬਾਈ ਜੀ, ਕੀ ਹਾਲ ਹੈ ਚਾਚਾ?
ਠੀਕ ਆ, ਇਹਦੇ ਵਿੱਚ ਤੇਲ ਪਾਉਣਾ।
ਡੀਜ਼ਲ ਡੀਜ਼ਲ ਫਿਰ ਕਮੈਨ ਕੋਲ ਲਿਆ ਜਾ ਲਿਆ।
ਗੋਲ ਉਹਦੇ ਲਈ ਮੈਂ ਬੈਲਟ ਸੌਖੀ ਪੈ ਜਾਂਦੀ ਆ।
ਇਹ ਚੱਲ ਰਿਹਾ ਕੰਮ ਬਾਈ। ਦੇਖ ਆਹ ਗਰਮੀ ਤਾਂ ਆਹ ਦੱਸਦੀ ਹੈ। ਸਾਰੇ ਫਾਰਮਾਂ ਚ ਹੋ ਗਈ, ਯੂਨੀਫਾਰਮਾਂ ਚ ਪੂਰੇ ਚੱਲ ਰਿਹਾ ਕੰਮ ਜੋਰਾਂ ਸ਼ੋਰਾਂ ਨਾਲ। ਤੇ ਹੁਣ ਆਹ ਪੱਲਾ ਚੜਾਉਣਾ ਆਪਾਂ ਨੇ ਇਹਦੇ ਵਾਲਾ, ਤਾਂ ਕਰਕੇ ਟਾਇਰ ਖੋਲ ਰਹੇ ਆ ਮੂਰੇ ਸਪਰਿੰਗ ਦੀ ਤਾਰ ਵਾਲਾ ਪੱਲਾ, ਕਹਿ ਭਾਵ ਥ੍ਰੈਸ਼ਰ ਵਾਲਾ ਪੱਲਾ ਚੜਾਉਣਾ।
ਹਾਂ ਹਾਂ, ਸਾਲ ਪਤਾ ਕਿ ਥੋੜੀ ਜਿਹੀ ਸ਼ੀਸ਼ਾ ਉੱਚਾ ਚੱਕਿਆ ਵਾ ਹੁੰਦਾ ਨਾ, ਆਹ ਟਾਇਰ ਖੋਲ੍ਹਣ ਵਾਲਾ ਝੰਜੜੇ ਚੱਕਿਆ ਜਾਂਦਾ।
ਅੱਗੇ ਅੱਗੇ ਕਰ ਰਹੇ ਨੇ ਇਹ ਮੋਡੀਫਿਕੇਸ਼ਨ ਤੇ ਖੜ ਜਾ, ਹੱਥ ਲਵਾਵਾਂ
ਹਾਂ, ਆਇਓ ਪੂਰੀ ਸਿੱਧੀ ਪੈ।
ਉਹ ਤੇਲ ਪਾ
ਇਹਦੇ ਲੈਦਰ ਦੇਖ ਲੈ।
ਲੈਦਰ ਹੁਣ ਨਹੀਂ ਪਾਉਣੇ ਹੈਗੇ ਬਤੇ ਫੇਸ ਲੱਗਦਾ ਹੁਣ ਲੈਦਰ।
ਐਤਕੀ ਮੈਨੂੰ ਇੱਕ ਹੋਰ ਸੁਣਨ ਚਾਹੀਏ ਗੱਲ, ਕਹਿੰਦੇ ਕਲੱਚ ਵੀ ਨਹੀਂ ਖੋਲਣੇ ਹੈ।
ਨਾ,
ਸੁਣਨੀ ਚਾਹੀਏ।
ਹਾਂ,
ਕੁਛ ਨਹੀਂ ਕਰਨਾ ਹੈਗਾ, ਕੰਮ ਨਿਬੜ ਗਿਆ ਸਾਡਾ ਬਸ। ਮੈਨੂੰ ਐ ਦੱਸ, ਉਹ ਇਹਨਾਂ ਇਹਨਾਂ ਨੂੰ ਮਾਰ ਦੇ ਤੇਲ।
ਕਲੱਚ ਵੀ ਨਹੀਂ ਖੋਲਣੇ ਕਹਿੰਦੇ ਐਤਕੀ, ਕਲੱਚ ਵੀ ਠੀਕ ਹੈ।
ਦੂਆ ਮਾਰਨਾ ਡਾਬਰਾ ਮਾਰ ਲਿਆ।
ਚਲੋ ਅੱਜ ਆਪਾਂ ਲੈ ਕੇ ਆਈਏ ਪੁਲਿਸ।
ਡਾਬਰਾ ਹਮਲਾ, ਇਹ ਸਿੱਧਾ ਕਿਉਂ ਨਹੀਂ ਬੋਲਦਾ?
ਉਹ ਦੂਆ ਲਗਾ।
ਉਹ ਡਾਬਰਾ ਆਪਣਾ ਡੀ ਡੀਜ਼ਲ ਨੂੰ ਕਹਿੰਦਾ ਹੈ।
ਡੀਜ਼ਲ ਨੂੰ ਡਾਬਰਾ ਹਮਲਾ। ਕੱਲ ਮੈਨੂੰ ਕਹੇ, ਕਹਿੰਦਾ ਚਾਦਰ ਇਹ ਨਹੀਂ ਲੱਗਣੀ, ਹੋਰ ਲੱਗਣੀ। ਮੈਂ ਕਿਹੜੀ? ਕਹਿੰਦਾ ਕੋਟਨ ਦੀ। ਆਏ ਪੁੱਠਾ ਬੋਲਦਾ ਇਹ।
ਕੋਟਨ ਦੀ।
ਜਿਹੜੀ ਉਹ ਨਹੀਂ ਬਣਨੀ ਤੀ ਮੂਹਰੇ ਵਾਲੀ, ਉਹ ਮੂੰਹ ਪਰ ਆਉਂਦਾ।
ਹਾਂ,
ਉਹ ਖੜ ਜਾ ਯਾਰ,
ਕੁਛ ਨਹੀਂ, ਸਾਡੇ ਸਾਡੇ ਚ ਚੱਲਦਾ ਚਾਚੇ ਕੋਲ ਮੇਰੇ ਤਾਂ।
ਆਪ ਵੀ ਸਿਆ ਕਰਨਾ ਫਿਰ ਜਦ ਇਹ ਪਾਉਂਦਾ।
ਪਰਾ ਖੜਾ ਮੈਂ ਹੁਣ ਤੇਲ ਦੇਖਣਾ, ਪਰਾ ਹੋ ਜਾ ਯਾਰ।
ਹਟ ਜਾ,
ਉਹ ਤੇਲ ਦੇਖ ਲੈਣ ਦੇ ਗੋਗੀ।
ਹੋ ਗਿਆ ਬਸ ਕੰਮ ਇਹਦਾ ਵੀ।
ਇੱਕ ਤਾਂ ਨਾ ਐ ਬੜਾ ਜੀਤੀ ਐ ਇਹ ਹੁੰਦਾ
ਤੇਲ ਪੂਰਾ ਨਾ ਲੈਦਰਾਂ ਨਵੇਂ ਪਾਏ ਆਪਾਂ ਨੇ ਪਿੱਛੇ, ਲੈਦਰਾਂ ਦੀ ਕੋਈ ਲੋੜ ਨਹੀਂ ਹੁਣ। ਬ੍ਰੇਕ ਬਥੇਰੇ ਲੱਗਦਾ, ਤਵਾ ਨੂੰ ਫੇਸ ਨਹੀਂ ਲਾਉਣਾ ਹੈਗਾ ਆਪਾਂ ਨੇ ਹੁਣ ਨਾ।
ਕਾਤੇ।
ਓਕੇ, ਲੈਦਰਾਂ ਨਾਲ ਜਗ੍ਹਾ ਬਣਾ ਲਈ, ਝੀਰੀ ਪਈ ਲੈਦਰਾਂ ਮਾ ਵੀ ਜਿੱਕਣਾ ਫਿਰ ਤਵਾ ਝੀਰੀ ਆ, ਫਿਰ ਲੈਦਰ ਕੱਢਣੇ ਪੈਣੇ ਆ ਉਹ, ਫਿਰ ਲੈਦਰ ਕੱਢਣੇ ਪੈਣੇ ਆ।
ਹੂੰ, ਅੰਦਰ ਤੇ ਬਹੁਤਾ ਵੱਢਿਆ ਗਿਆ ਹਨਾ ਇਹ।
ਚੱਲਣ ਦੇ ਤੂੰ, ਜਿੰਨਾ ਚਿਰ ਅਸੀਂ ਲੈਦਰ ਚੱਲਦੇ ਆ।
ਹਾਂ, ਫਿਰ ਤਾਂ ਫੇਜ਼ ਲੱਗੂਗਾ ਇਹਨੂੰ ਹਨਾ ਬਹੁਤੇ ਚਿਰ।
ਜਿੱਦਣੇ ਲੈਦਰ ਘਸੂਗੇ ਉਦੋਂ ਫੇਸ ਲਾਵਾਂਗੇ ਨਵੇਂ ਪਾਉਣ ਲੱਗੇ। ਉਸ ਟਾਈਮ ਫੇਸ ਲਾਉਣ ਦਾ ਸਮੇਂ ਨਹੀਂ ਤਾਂ ਹੈਗਾ।
ਠੀਕ ਹੈ, ਓਕੇ ਸਰ।
ਤੂੰ ਕੰਮ ਦੇਖ ਕਿੰਨੀ ਸਪੀਡ 'ਤੇ ਚੱਲ ਰਹੀ।
ਕੰਮ ਤਾਂ ਮਹਾਰਾਜ ਦੀ ਕਿਰਪਾ ਬਸ ਏਦਾਂ ਹੀ ਚੱਲੀ ਜਾਣਾ।
ਚੱਲ ਆ ਜਾ।
ਜਾਨੂੰ ਡਿੰਪੇ ਅੱਛ ਨੇ ਐਡਲ ਕਰ ਦੇਣੇ ਕਿਸੇ ਅੱਜ ਹੋ ਜਾਣਗੇ ਫਟਾਫਟ ਗਰੀਸ।
ਕਿਆ ਹੋ ਗਿਆ?
ਇਹ ਤਾਂ ਹੁਣ
ਮਸ਼ੀਨਾਂ ਤਿਆਰ ਹੋ ਗਈਆਂ ਬਸ।
ਅੱਜ ਵਿੱਚ ਆਪਣਾ ਧੋਈ ਪੰਜਵਾਂ ਦਿਨ ਆ। ਦੋ ਦਿਨ ਦਾ ਮਸ਼ੀਨੇ ਧੋਣ ਲੱਗ, ਇੱਕ ਦਿਨ ਚ ਧੋ ਹੋਈ ਆ।
ਹਾਂ, ਮੈਂ ਮੇਰਾ ਘੱਟ ਰੋਲ ਹੈ ਇਸ ਵਾਰ।
ਉਹ ਕੋਈ ਨਾ, ਤੈਨੂੰ ਜਾਣਾ ਆਉਣਾ ਪੈਂਦਾ।
ਚੱਲ ਕੋਈ ਨਾ,
ਚੱਲ ਕੋਈ ਗੱਲ ਨਹੀਂ।
ਤੂੰ ਸਾਡਾ ਭਤੀਜਾ।
ਖਾ ਤੂੰ ਖਾਣ ਪੀਣ ਦਾ ਖਿਆਲ ਰੱਖਿਆ ਕਰ।
ਆ ਦੇਖ, ਆ ਦੇਖ ਕਿਵੇਂ ਆਉਂਦੀ ਹੈ ਇੱਧਰ, ਦੇਖ ਕਿਵੇਂ ਆਉਂਦੀ ਹੈ, ਦੇਖ।
ਉਹ ਸਪਰਿੰਗ ਵਾਲੀ ਗੋਗੀ ਆਰਾਮ ਨਾਲ ਬੁੱਗੇ, ਇਹਦੇ ਨਾਲ ਚੌੜ ਨਹੀਂ ਇਹਨੇ ਭਗਾ ਕੇ ਉਹ ਮਾਰਨਾ, ਪਰ ਅੱਜ ਮਾੜਾ ਜਿਹਾ ਵੀ ਹੋ ਗਿਆ ਕੋਈ ਕੰਮ ਜਿਹਾ।
ਲਿਆ ਹੁਣ ਦੇਖ ਗੋਗੀ, ਉਹ ਵਿੱਚ ਪੁੱਤ ਮਾੜਾ ਜਿਹਾ ਮਾਰਿਆ ਇਹਨੂੰ ਜਾ ਕੇ ਉੱਥੇ ਉੱਪਰ ਕੀ ਆ ਮਸ਼ੀਨ ਨੂੰ ਐਸੀ ਕੰਮ ਨੂੰ ਲਾਈ ਵੀ ਆ ਉਹਨੇ, ਫਿਰ ਜ਼ਰੂਰੀ ਆ ਦਾ ਵੀਹ ਕਿਲੋ ਲੋਹਾ ਮੱਥਣਾ।
ਅੱਛਾ, ਗੇਰਾਂ ਨੂੰ ਕਰਨਾ ਸੀ।
ਹੁਣ ਚੱਲ ਗਾਹਾਂ ਪਾਲਾ, ਹੁਣ ਹੋਰ ਵੀ ਪਾਲਾ ਕੋਈ।
ਹੋਰ ਵੀ ਹੈਗਾ
ਐ ਨਿਊਟਰਲ ਦਾ ਕਰ ਲਾ ਪੂਰਾ।
ਕਰਦਾ ਹਾਂ।
ਆ ਵੀ। ਅੱਛਾ, ਠੀਕ ਠਾਕ ਨਾ ਉਹ ਨਹੀਂ, ਪਹਿਲਾਂ ਚਾਚੇ ਦਾ ਐਂ ਦੱਸ ਤੂੰ ਵੀ ਕਿੰਨਾ ਟਾਈਮ ਹੋ ਗਿਆ ਚਾਚੇ ਨੂੰ ਇੱਥੇ ਆਏ ਨੂੰ?
ਠੀਕ ਹੈ, ਠੀਕ ਠਾਕ।
ਚਾਚੇ ਨੂੰ ਆਪਣੇ ਪਿੰਡ ਦੇ ਵਿੱਚ ਘੱਟ ਤੋਂ ਘੱਟ, ਜਿੱਥੇ ਤੱਕ ਮੇਰਾ ਆਈਡੀਆ, ਇਹਨੂੰ ਪੰਤਾਲੀ ਸਾਲ ਦੇ ਕਰੀਬ ਹੋ ਚੁੱਕੇ
ਹਾਂ ਹਾਂ,
ਚੁਰੰਜਾ।
ਚੁਰੰਜਾ ਸਾਲ।
ਆ। ਚੱਲ ਪੰਤਾਲੀ ਮੈਂ ਕਹਿ ਰਿਹਾ, ਕਾਰਨ ਕਿਆ ਹੈ ਵੀ ਨਹੀਂ ਨਹੀਂ ਉਹਦੇ ਉਹ ਗਲਤ ਹੁਣ
ਦਸ ਖਾ ਗਿਆ, ਉਹ ਕਿੱਥੇ ਜਾਊਗਾ?
ਕੋਲ ਨੂੰ ਆ ਜਾ ਚਾਚਾ, ਕੋਲ ਨੂੰ ਆ ਜਾ ਮਾੜਾ ਜਿਹਾ।
ਕਾਰਨ ਕੀ ਆ ਨਾ, ਮੈਂ ਪੰਤਾਲੀ ਕਾਹਤੇ ਕਹਿੰਦਾ, ਪੰਤਾਲੀ ਕੁ ਸਾਲ ਦੇ ਬਿਆਲੀ ਪੰਤਾਲੀ ਦੇ ਵਿੱਚ ਵਿੱਚ ਇਹਦਾ ਬੜਾ ਮੁੰਡਾ ਸਤਨਾਮ ਜਿਹੜਾ ਮੇਰੇ ਨਾਲ ਪੜਿਆ ਵਾ, ਮੈਂ ਤਾਂ ਕਰਕੇ ਪੰਤਾਲੀ ਕਿਹਾ।
ਹਾਂ ਹਾਂ, ਕੰਮ ਬਹੁਤ ਕਰਿਆ ਨਾ ਚਾਚੇ ਨੇ।
ਕੰਮ ਦਾ ਚਾਚੇ ਨੇ ਤੈਨਾਂ ਕਿ ਬਾਈ ਨੇ ਹੁਣ ਤੱਕ ਦੇਖ ਲਾ, ਹੁਣ ਵੀ ਹਜੇ ਮੇਰੇ ਨਾਲ ਕਣਕ ਦੇ ਵਿੱਚ ਪੁੱਛ ਲਾ ਬਾਈ ਕਿੰਨੇ ਥੱਲੇ ਰਹਿੰਦੇ ਪਏ, ਚਾਲੀ ਚਾਲੀ ਥੈਲੇ ਕਣਕ ਦੇ ਵਿੱਚ।
ਹਾਂ, ਚਾਲੀ ਥੱਲੇ ਦੇ ਨਾ ਹੁਣ ਵੀ ਮਿਹਨਤ ਬਹੁਤ ਕਰਦੇ ਆ ਬਾਈ ਹਲੇ ਵੀ।
ਹੁਣ ਵੀ ਹੁਣ ਵੀ ਮਿਹਨਤ ਬਹੁਤ ਕਰਦਾ, ਹਜੇ ਵੀ ਨਹੀਂ ਦੱਬਦਾ।
ਹਾਂ, ਤੇ ਉਮਰ ਵੀ ਖਾਸੀ ਹੋ ਗਈ, ਉਮਰ ਵੀ ਖਾਸੀ ਹੋ ਗਈ,
ਉਮਰ ਕਿੰਨੀ ਹੋ ਗਈ?
ਛਿਹੱਤਰ,
ਛਿਹੱਤਰ ਸਾਲ ਦੀ ਉਮਰ ਹੋ ਗਈ, ਹਜੇ ਵੀ ਪੂਰਾ ਗਾਣੇ ਉਹਦੇ ਨੌਜਵਾਨਾਂ ਦੇ ਨਾਲ ਟੱਕਰ ਲੈਂਦਾ ਹੈ।
ਛੱਤਰ ਸਾਲ ਦੀ ਉਮਰ ਹੋ ਗਈ, ਦੇਖ ਲੈ ਹਲੇ ਵੀ ਕੰਮ 'ਚ ਫਿਰ ਫਿੱਟ ਪਏ। ਸਹੀ ਗੱਲ ਹੈ, ਸਹੀ ਗੱਲ ਹੈ।
ਬਣਾ ਵੀ ਇਹਦਾ ਸਾਰਾ ਕੁਝ ਗਿਆ ਬਾਈ, ਜੇ ਮਿਹਨਤ ਕਰੀਏ ਨੇ ਤਾਂ ਬਣਾਇਆ,
ਘਰ-ਬਾਰ ਬਣਾਉਣਾ ਬਹੁਤ ਔਖਾ ਹੈ।
ਆਹ ਰੋਟੀਆਂ ਵੀ ਕਹਿ ਦਿੰਦੇ ਆ
ਬਹੁਤ ਔਖਾ ਹੈ।
ਹਾਂ, ਆਪਾਂ ਹੀ ਦੇਖ ਲਈ, ਆਪਾਂ ਤੇ ਖਰਚੇ ਚੱਲ ਰਹੇ ਆ ਹੁਣ, ਤੂੰ ਆ ਮੈਂ ਆ ਕਿ ਨਹੀਂ, ਖਰਚੇ ਲੁੱਟਦੇ ਅੱਗੇ
ਹੋਰ ਕਿਆ, ਇਹਦਾ ਇਹ ਉਹ ਹੈ,
ਤੇ ਸਰਫੀ ਨੂੰ ਦੱਬਣ ਨੂੰ ਫਿਰਦੇ ਸੀ, ਪਰ ਦੱਬਦਾ ਕਿੱਥੇ ਆ
ਕਿ ਨਹੀਂ? ਹੂੰ, ਹਜੇ ਵੀ ਨਹੀਂ ਦੱਸਦਾ ਚਾਚਾ ਸਹੀ।
ਹਜੇ ਵੀ ਨਹੀਂ ਦੱਬਦਾ ਹੈਗਾ, ਪਰ ਸਪੈਂਡਲ ਥੋੜਾ ਜਿਹਾ ਉਹ ਹੋ ਗਏ ਉਹਦੇ,
ਇਹ ਤਾਂ ਇਹ ਤਾਂ ਹੁਣ ਹੋ
ਸਾਈਜ਼ ਖਰਾਬ ਹੋ ਗਏ ਪੈਰਾਂ ਦੇ।
ਸਪੈਂਡਲ ਸਪੈਂਡਲ ਵੀ ਕੇ ਹੋ ਗਏ ਉਹਦੇ।
ਸਾਰਿਆਂ ਦੇ ਹੁੰਦੇ ਆ, ਇਹ ਸਾਰਿਆਂ ਦੇ ਹੁੰਦੇ ਆ ਸਪੈਂਡਲ ਸਪੂੰਡਲ
ਹਾਂ, ਥੋੜਾ ਜਿਹਾ ਵੇਲ ਪੈ ਗਿਆ ਜ਼ਿਆਦਾ।
ਬਾਈ ਉਹ ਉਹ ਪਤਾ ਗੱਲ ਕਰ ਇਹਨੇ ਯਾਰ, ਕਿੰਨਾ ਬਾਈ ਨੌਕਰੀ ਕ- ਕਰੀ ਖਾਸਾ ਚਿਰ ਤਾਂ ਹੈ ਨਹੀਂ
ਸਾਰਿਆਂ ਦੇ ਹੋਣਗੇ।
ਅਠੱਤੀ ਸਾਲ,
ਹੂੰ,
ਹੈ, ਅਠੱਤੀ ਸਾਲ ਨੌਕਰੀ ਕਰੀ,
ਅਠੱਤੀ, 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 ਅਠੱਤੀ।
ਇੰਨੀ ਤਾਂ ਸਾਲੀ ਉਮਰ ਨਹੀਂ ਹੋਈ ਸਾਡੀ ਹਲੇ।
ਆਪਣੀ ਉਮਰ ਨਹੀਂ ਹੋਈ। ਸਭ ਤੋਂ ਪਹਿਲਾਂ ਦੇਖ ਲੈ ਪਿੰਡ 'ਚ ਕਿਹਦੇ ਕੋਲ ਆਇਆ ਇਹ,
ਹਾਂ, ਜਿੰਨੇ ਸਾਲ
ਪਹਿਲੇ ਮੈਂ ਸਰਵੰਦ
ਸਰ
ਕਿ ਕਿਹੜੇ ਸੰਨ ਚ ਆਇਆ ਤਾ ਚਾਚਾ ਇੱਥੇ ਤੂੰ?
ਮੈਂ ਉਰੇ ਚੁਹੱਤਰ ਚ।
ਹਾਂ, ਚੁਹੱਤਰ ਚ, ਬੱਲਾ ਬੱਲਾ, ਉੱਨੀ ਸੌ ਚੁਹੱਤਰ ਚ ਆਇਆ ਤਾ ਹੈ।
ਜਣੀ ਕਿ ਤਾਂ ਚਾਚਾ ਕਾਰਗਿਲ ਵੀ ਚਾਰ ਚਾਰ ਕਾਰਗਿਲ ਵੀ ਤਾਂ ਇੱਥੇ ਹੀ ਦੇਖੀ ਹੈ।
ਚੁਰਾਸੀ ਵਾਲਾ ਦੇਖ, ਚੁਰਾਸੀ ਵਾਲੇ ਵੀ।
ਜਦ ਕਾਰਗਿਲ ਤਾਂ ਹੁਣ ਇੰਦਰਾ ਗਾਂਧੀ ਜੇ ਮਰਿਆ ਥਾ ਜਾਂ ਹਰਮੰਦਰ ਸਾਹਿਬ ਅਟੈਕ ਹੋਇਆ, ਇੰਦਰਾ ਗਾਂਧੀ ਹਰਮੰਦਰ ਸਾਹਿਬ ਅਟੈਕ ਹੋਇਆ
ਜਾ ਜਾਂ ਤੂੰ ਰਿਆ ਜਾਂ ਵਿਆਹ ਤੇ ਬਾਅਦ ਆਇਆ,
ਹਾਂ, ਉਰੀ ਦਾ ਚਾਚਾ ਜਦ ਕਹਿੰਦਾ ਆ, ਇੰਦਰਾ ਗਾਂਧੀ ਨੇ ਹਰਮੰਦਰ ਸਾਹਿਬ ਪਰ ਅਟੈਕ ਕਰਿਆ ਜਦ ਵੀ ਮੈਂ ਉਰੀ
ਜਦ ਉਰੇ ਆਏ ਥੇ।
ਵਿਆਹ ਤਾਂ ਮੈਂ ਤਾਂ ਸਰ ਕਿਉਂ ਰਹਿ ਗਿਆ ਹੋਇਆ
ਤਾਂ।
ਨਾ ਉੱਥੇ ਕਰੇ।
ਉੱਥੀ ਤੇ ਆਇਆ ਦਾ
ਸਣਾ ਬੱਚੇ
ਹਾਂ, ਨਾ ਬੱਚੇ ਤਾਂ ਉਰੇ ਹੈ।
ਬੱਚੇ ਦਾ ਉਰੇ ਆ ਕੇ ਹੋਏ ਪੰਜਾਬ 'ਚ।
ਚਾਚਾ ਹੁਣ ਵੀ ਜਾਂਦੇ ਰਹਿੰਦੇ ਆ ਉੱਥੇ ਕਿ ਨਹੀਂ?
ਹਾਂ,
ਅੱਛਾ, ਕਿਹੜਾ ਜ਼ਿਲ੍ਹਾ ਉੱਧਰ ਤੁਹਾਡਾ?
ਬਾਪ
ਮਧੂਬਨੀ
ਮਧੂਬਨੀ,
ਮੌਤ ਹੋਣੀ।
ਹਾਂ, ਜੋ ਉੱਥੇ ਜਗ੍ਹਾ ਜੁਗਾ ਚਾਚਾ ਸਾਰਾ ਕੁਝ ਹੋਣਾ ਹੈ ਨਾ।
ਠੀਕ ਹੈ
ਹੈਗਾ, ਜਗ੍ਹਾ ਹੈ ਸਭ ਕੁਛ। ਸਤਨਾਮ ਤਾਂ ਮੈਂ ਤਾਂ ਕਹਿਣਾ ਵੇਚ ਦੇ, ਸਤਨਾਮ ਕਹਿੰਦਾ ਨਹੀਂ ਵੇਚਣਾ ਨਹੀਂ।
ਠੀਕ ਹੈ।
ਰਿਸ਼ਤੇਦਾਰ ਰਿਸ਼ਤੇਦਾਰ ਥੋੜੇ ਇਧਰ, ਚਾਚੇ ਤਾਏ ਇਧਰ।
ਹੈਗਾ, ਸਭ ਕੁਛ ਹੈਗਾ ਭਾਈ, ਮਾਮਾ ਨਾਨਕੇ ਸਭ।
ਭਾਈ ਫੌਜੀ ਆ ਇਹਦਾ
ਹਾਂ,
ਐਂ ਤਾਂ ਉਹ ਵੀ ਆਉਂਦੇ ਹੋਣੇ ਉਰੇ?
ਭਾਈ। ਹਾਂ ਬਾਈ, ਉਹਦੇ ਕਿਉਂ ਮੰਨਦਾ
ਭਾਈ ਸੂਬੇਦਾਰ ਹੈ ਮੇਰਾ।
ਹਾਲੇ ਵੀ ਡਿਊਟੀ ਕਰਦਾ,
ਗੱਲ।
ਨਾ, ਉਹ ਹੁਣ ਰਿਟਾਇਰ ਹੋ ਗਏ।
ਰਿਟਾਇਰ ਹੋ ਗਿਆ।
ਨਹੀਂ, ਹਲੇ ਉਹ ਆਉਂਦੇ ਹੋਣੇ, ਐਂ ਤਾਂ ਉਹ ਵੀ ਉਰੇ ਆ ਜਾਂਦੇ ਹੋਣੇ।
ਆ ਜਾਂਦਾ ਭਾਈ, ਆ ਜਾਂਦਾ
ਵਿਆਹ ਸ਼ਾਦੀ ਨੂੰ ਬੜੇ ਪ੍ਰੋਗਰਾਮ ਹੁੰਦੇ ਆ, ਰੈਗੂਲਰ ਨਹੀਂ ਆ ਜਾਂਦਾ।
ਚੱਲ ਜਣੀ
ਇੱਕ ਇੱਕ ਹੋਰ
ਹੋ ਗਿਆ ਪੁੱਤ, ਹੋ ਗਿਆ
ਉਹ ਉਹ ਚਲੋ ਇੱਕ ਮਿੰਟ, ਮੈਂ ਆਹੀ ਪੁੱਛਦਾ, ਉਧਰੋਂ ਨਾਲੋਂ ਫਾਇਦਾ ਰਹਿ ਗਿਆ ਚਾਚਾ ਉਰੇ ਆਏ ਦਾ, ਹੈਨਾ?
ਬਹੁਤ।
ਇੱਕ ਹੋਰ ਖਾਸੀਅਤ ਦੇਖ, ਕਈ ਸਾਲਾਂ ਬਾਅਦ ਇਹ ਗਿਆ, ਇਹਦੇ ਪਿੰਡ ਦੇ ਕਹਿੰਦੇ ਸਰਫੀ ਮਰ ਗਿਆ ਪੰਜਾਬ 'ਚ।
ਹਾਂ ਅੱਛਾ, ਪਿੰਡ ਦੇ ਕਹਿੰਦੇ।
ਇਹ ਆਹੋ ਇਹਦੇ ਪਿੰਡ ਦੇ ਚਿੱਠੀਆਂ ਚੁੱਠੀਆਂ ਪਾਈਆਂ, ਇਹ ਨਹੀਂ ਗਿਆ ਗਿਆ, ਕਹਿੰਦੇ ਵੀ ਸਰਫੀ ਮਰ ਗਿਆ।
ਹਾਂ,
ਜਦ ਇਹ ਉਰੇ ਤੇ ਗਿਆ ਜਾ ਕੇ, ਇਹ ਆਪ ਦੱਸਦਾ ਹੁੰਦਾ, ਕਹਿੰਦਾ ਮੈਂ ਜਾ ਕੇ ਟੋਬੇ ਪਰ ਪਿੰਡ 'ਚ ਲੱਗਿਆ ਨਹਾਉਣ, ਕਹਿੰਦਾ ਉੱਥੇ ਕਹਿੰਦਾ ਤੀਵੇਂ ਡਰ ਕੇ ਭੱਜ ਗਈਆਂ ਵੀ ਇਹਦਾ ਪ੍ਰੇਤ ਆ ਗਏ ਫੇਰ ਦੁਬਾਰੇ।
ਹੂੰ,
ਪੁੱਛ ਲੈ ਮੂੰਹ ਤੇ ਖੜਾ।
ਨਹੀਂ ਡਰਿਆ ਨਹੀਂ, ਉਹ ਡਰ ਕੇ ਉਹ ਆਪ ਆਪਸ ਚ ਗੱਲਾਂ ਕਰਦਾ ਥਾ ਉਹ ਜੇ ਨਾਲੇ ਕਹਿੰਦਾ ਉਹ ਮਰ ਗਿਆ, ਨਾਲੇ ਸ- ਉਹ ਉਹਨਾਂ
ਪਛਾਣਿਆ ਨਹੀਂ ਚਾਚਾ। ਹੂੰ ਹੂੰ ਉਹ ਫਿਰ ਜਿਹੜਾ ਬਹੁਤ ਟਾਈਮ ਬਾਅਦ ਦੇਖਦਾ ਬੰਦਾ ਫਿਰ ਐਂ ਹੋ ਹੀ ਜਾਂਦਾ।
ਹੋਰ ਕਿਆ,
ਹੁਣ
ਗੱਲ
ਹੁਣ ਵੀ ਨਿਸ਼ਾਨਾ ਓਏ,
ਕਿਹੜੇ ਕਿ ਨਹੀਂ, ਪਹਿਲਾਂ ਕਿਹੜੇ ਫੋਨ ਫੋਨ ਹੁੰਦੇ ਤੇ ਇੰਨੇ।
ਗੱਲ ਤੇਰੀ ਸਹੀ ਹੈ ਸਪਰਿੰਗ।
ਹੁਣ ਵੀ ਨਿਸ਼ਾਨਾ ਐਨਾ ਜਿੱਕਣਾ ਟਾਕੀ ਆ ਵਾ
ਯਾਰ। ਮੈਂ ਤਾਂ ਸੁਣ ਕੇ ਪਛਾਣ ਲੈਣਾ, ਮੈਂ
ਹਾਂ,
ਸਤਾਬ ਦੀ ਗੱਡੀ ਦੇ ਵਿੱਚ,
ਤਾਂ ਜਗ੍ਹਾ ਤਾਂ ਆਮ ਵਾਲਾ ਕਰਦਾ
ਹਾਂ, ਸੱਪ ਦੀ ਗੱਡੀ ਦੇ ਵਿੱਚ ਸੱਪ ਮਾਰਿਆ ਤਾਂ ਭਗਾ ਕੇ।
ਸਤਾਬ ਦੀ ਗੱਡੀ ਦੇ ਵਿੱਚ ਸੱਪ ਮਾਰਿਆ ਦਾ ਟਾਕੀ ਜਦੋਂ ਇਹਨੇ।
ਨਾ ਚਾਚੇ ਜੀ ਇਹਦੇ ਨਹੀਂ। ਬਾਕੀ ਦੇਖ ਬਈ, ਕੰਮ ਬਹੁਤ ਕਰਿਆ ਚਾਚੇ ਨੇ, ਕੰਮ ਬਹੁਤ ਆ ਬਈ, ਮਿਹਨਤ ਆ, ਸਹੀ ਗੱਲ।
ਹੁਣ ਵੀ ਨਿਸ਼ਾਨਾ ਇੰਨਾ ਇਹਦਾ, ਮਿਹਨਤ ਬਹੁਤ ਵਧੀਆ।
ਜੇ ਮਿਹਨਤ ਕਰੀਏ ਤਾਂ ਹੀ ਇੰਨਾ ਕੁਝ ਬਣ ਗਿਆ।
ਹੋਰ ਕਿਆ।
ਹੁਣ ਚਾਚੇ ਨੇ ਬਈ ਸਾਡੇ ਪਿੰਡ ਦੇ ਵਿੱਚ ਇੱਥੇ ਮਤਲਬ ਮਕਾਨ ਵੀ ਲਿਆ ਵਾ, ਨਿਆਣੇ ਵੀ ਵਿਆਹੇ ਆ ਇੱਥੇ ਉਹ,
ਜ਼ਿਆਦਾ ਚ ਨਹੀਂ ਗਿਆ ਬਾਏ
ਨਹੀਂ ਭਾਈ।
ਨਿਆਣੇ ਵੀ ਚਾਚੇ ਨੇ ਇੱਥੇ ਉਹ ਵਿਆਹੇ ਆ, ਸਮਝ
ਨਹੀਂ ਕੱਲੇ ਤੇ ਜਾਖਣਾ, ਮੈਂ ਤੇ
ਹਾਂ
ਕਿ ਨਹੀਂ?
ਜਾਖਣਾ
ਹਾਂ,
ਆ ਜਾ ਬਰਾਬਰ ਤਾਂ ਥੱਲੇ ਨੂੰ ਹੋ ਗਈ।
ਆ ਗਈ ਤੁਰਪੀ ਤੁਰਪੀ ਤੁਰਪੀ।
ਤੁਰਕੀ ਤੁਰਪੀ ਪੁਲਿਸ।
ਉਰਲੇ ਪਾਸੇ ਤਾਂ ਕੱਢ ਹੁਣ, ਉਰਲੇ ਪਾਸੇ ਤੇ ਵੀਰ ਇੱਥੇ ਇਕੱਠੇ
ਉਰਲੇ ਪਾਸੇ ਤੇ ਵੀ ਤੋਰ ਇਹਨੂੰ ਥੋੜੀ ਜੀ।
ਤੁਰਨਾ ਨਹੀਂ ਆਉਂਦਾ ਇਹਨੂੰ, ਇਹਨੂੰ ਤੁਰਨਾ ਸਿਖਾ ਰਹੇ,
ਜਦ ਤੁਮਕੋ ਪਤਾ ਥਾ
ਇਹਨੂੰ ਤੁਰਨਾ ਸਿਖਾ ਰਹੇ।
ਇਹ ਥੋੜੀ ਪਰ ਥੋੜੀ ਮੈਂ ਨਾਲ ਉੱਥੇ ਬੈਠਾ ਬੋਲੀ ਜਾਂਦਾ ਤਾਂ ਉਹ ਰਹਿਣ ਦੇ, ਉਹ ਰਹਿਣ ਦੇ।
ਜਿਸ ਨਹੀਂ ਤੁਰਪੀ ਟੋਚਨ ਪਾਉਣ ਦੀ ਸਮੱਸਿਆ ਨਹੀਂ ਹੋਈ।
ਜੈਦ ਕੀ ਇਹ ਢਿੱਲਾ ਹੀ ਚੱਕ ਰਿਹਾ ਆ ਕਿਤੇ ਆ ਗਈ।
ਕੋਈ ਗੱਲ ਨਹੀਂ, ਫਾਇਦਾ ਕੋਈ ਤਾਂ ਚਾਹੀਦਾ ਹੀ ਹੈ। ਜੇ ਨਹੀਂ ਪਾਊਗਾ ਸਿਮ ਹੋਰ ਪਾਊਗਾ ਕੋਈ, ਕੋਈ ਤਾਂ ਚੱਕੂਗਾ ਹੀ ਢਿੱਲਾ।
ਚੱਕੂ ਕੋਈ। ਹਾਂ
ਬਸ ਫਿਰ ਮੁੰਨੀ ਬਦਨਾਮ ਕਾਤੇ ਹੋਈ ਤੀ?
ਡਾਰਲਿੰਗ ਤੇਰੇ ਲਈ।
ਡਾਰਲਿੰਗ ਤੇਰੇ ਲਈ ਉਹ ਤਾਂ ਹੀ ਹੋਈ ਤੀ।
ਆਹ ਕੋ ਚੱਲਦਾ ਟੈਨਸ਼ਨ।
ਉਹ ਯਾਰ ਗੱਲ ਹੈ ਇੱਕ ਵੈਸੇ।
ਸਟੇਸ਼ਨ ਪਰ
ਮੁੰਨੀ ਬਦਨਾਮ ਹੋਵੇ ਨਾ ਹੋਵੇ, ਅਸੀਂ ਜ਼ਰੂਰ ਹੋ ਜਾਣਾ।
ਅਸੀਂ ਜ਼ਰੂਰ ਡੋਕੀ ਵੀ ਆ, ਡੋਕੀ ਜੀ ਨਹੀਂ।
ਆ ਠੋਕੀ ਵੀ ਚੱਲ ਕੋਈ ਚੱਕਰ ਨਹੀਂ।
ਆ ਗਈ ਆ ਗਈ ਆ ਗਈ।
ਬਸ ਬਸ ਰਹਿ ਗਈ ਪੰਜ ਛੇ ਇੰਚ।
ਜੋ ਲੱਗਿਆ ਜੈੜ ਜੈੜ ਦਿੱਤਾ ਅੱਜ ਸ- ਐਤਕੀ ਲੱਠੇ ਪੁੱਲਰ ਦੀ ਲੋੜ ਪਈ ਆ, ਮੈਂ ਪੈਸੇ ਜ਼ਿਆਦੇ ਲੱਗੇ ਵੀ ਤੇ ਨੇ ਅੰਦਰੇ ਇੱਕ
ਉਹ ਚੱਲ ਸਾਲੇ ਸੰਦ ਵਰਤਣੇ ਵੀ ਚਾਹੀਦੇ ਆ, ਕੋਈ ਤਾਂ ਪਿਆ ਚੀਜ਼ਾਂ ਨੂੰ ਵਰਤਣੇ ਵਾਲਾ।
ਹੋਰ ਇੱਕਣੇ ਹੀ ਪਏ ਤੇ ਨੇ। ਹੁਣ ਨਾਲੇ ਭੇਤ ਆ ਗਿਆ ਵੀ ਚੱਲਦੇ ਕਿਵੇਂ ਆ ਇਹ।
ਮੈਂ ਕਹਿੰਦੇ ਕਿ ਸੰਦਰ ਨਾਲ ਭੇਜਣਾ ਆਇਆ ਦੁਨੀਆ ਬਣਾਉਣ ਵਾਲਿਆ।
ਇਹ ਕੰਮ ਤਾਂ ਬਾਈ ਅਸੀਂ ਨੇ ਪੰਜ ਸਾਲ ਪਹਿਲਾਂ ਕਰਕੇ ਛੱਡਤੇ ਇੱਥੇ।